ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਆਪਾਂ ਆਪਣੇ ਫਾਰਮ ਤੋਂ ਬਣਾਉਣ ਲੱਗੇ ਆਂ। ਤੁਹਾਡੀ ਵੀ ਬਣਾ ਦਈਏ? ਆਹ ਮਿਸਤਰੀ ਕਹਿੰਦੇ ਬਾਈ ਸਾਡੀ ਵੀ ਬਣਾ ਦੀ। ਲੈ ਆਹ ਮੁੰਡਾ ਨਾਂਗਲੇ ਤੋਂ ਹੈ, ਆਹ ਫਾਰਮ ਤਿਆਰ ਕਰਿਆ ਨੇ ਆਪਣਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦੀ ਲੱਗੀ ਤੁਹਾਨੂੰ ਜਗ੍ਹਾ, ਹਨਾ। ਆ ਜਿਹੜੇ ਭਰਾ ਆਪਣੇ ਪਹਿਲਾਂ ਆਏ ਆ, ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਇੱਧਰਲੀ ਸਾਈਡ ਪਹਿਲਾਂ, ਹਨਾ। ਬਾਕੀ ਅੱਜ ਆਪਾਂ ਤੁਹਾਨੂੰ ਦੋ ਤੋਕੜ ਗੱਬਣਾ ਤੇ ਇੱਕ ਸੱਜਰ ਸੂਈ ਝੋਟੀ ਦਿਖਾਵਾਂਗੇ। ਪਸ਼ੂ ਆਪਣੇ ਲਵੇ ਚੰਗੀ ਗਿਣਤੀ 'ਚ ਖੜੇ ਆ, ਤੁਹਾਨੂੰ ਨਿਗਾਹ ਮੋਟੀ ਮੋਟੀ ਸਾਰੀਆਂ ਤੇ ਮਰਵਾ ਦਾਂਗੇ। ਲੈ ਮਿਸਤਰੀ, ਦਿਖਾ ਦਾਂ ਪਹਿਲਾਂ ਤੁਹਾਨੂੰ। ਬਾਕੀ ਆ ਖੁਰਲੀ ਵਾਲੇ ਦੱਸਿਓ ਵੀ ਕਿਵੇਂ ਬਣੀ ਆਪਣੀ ਖੁਰਲੀ। ਦੇਖੋ, ਐਡੀ ਵੱਡੀ ਖੁਰਲੀ ਮਿਸਤਰੀ, ਫਿਰ ਕੈ ਦਿਨ ਨਹੀਂ ਮੁੱਕਣੀ ਇਹ ਤਾਂ।
ਕਿਵੇਂ?
ਇਹ ਤਾਂ ਫਿਰ ਮੈਸਾਂ ਨੂੰ ਪਾ ਕੇ ਕੱਖ ਕਈ ਦਿਨ ਨਹੀਂ ਮੁੱਕਣੀ ਹੈ ਨਾ।
ਹੋਰ ਬਾਈ ਕੀ?
ਵਿਆਹ ਹੀ ਆਈ।
ਹੈ?
ਵਿਆਹ ਤੋਂ ਵੀ
ਉਹ ਕੱਟ ਦੇ ਬਾਈ ਯਾਰ, ਕੁਝ ਹੋਰ ਬੋਲ ਦੂਗਾ।
ਆਏ ਆਏ ਆਏ, ਆ ਦੇਖੋ ਪਾਇਆ ਉਹ ਦੂਸਰੀ ਬਰਾਂਡੇ ਜੋ ਆਪਾਂ ਨੇ ਅੰਦਰਲੀ ਸਾਈਡ, ਬਾਹਰਲੀ ਸਾਈਡ ਉੱਪਰ ਪਾਤੀ ਆਪਾਂ ਨੇ ਚਾਦਰਾਂ, ਮੂਹਰੇ ਲਵਾ ਦਾਂਗੇ ਫਾਈਬਰ। ਆ ਦੋਨੋਂ ਸਾਈਡ ਬੰਨਣ ਦੇ ਹੋ ਜਾਣਗੇ ਪਸ਼ੂ। ਤੇ ਆ ਜਾਓ, ਆਪਣੀਆਂ ਮੱਝਾਂ ਵਾਲੀ ਸਾਈਡ ਲੈ ਕੇ ਚੱਲਾਂ ਤੁਹਾਨੂੰ। ਪਾਤੀ ਮੂਹਰੀ ਬਾਈ। ਲੈ ਇੱਕ ਝੋਟੀ ਦਿਖਾਵਾਂਗੇ ਆਪਾਂ ਤੁਹਾਨੂੰ ਸੱਜਰ, ਦੋ ਤੋਕੜ ਗੱਬਣਾ। ਐਨ ਸਿਰੇ ਵਾਲੀਆਂ ਚੀਜ਼ਾਂ ਨੇ, ਸਿਰੇ ਵਾਲੀਆਂ ਜੀ। ਵਿਊ ਚੈੱਕ ਕਰੋ ਤੁਸੀਂ। ਲਿਆ ਖੋਲੇ ਲਿਆ, ਆਉਂਦੀ ਆ, ਆਉਂਦੀ ਆ, ਆਉਂਦੀ ਆ। ਉਹ ਇਹਨੂੰ ਕਾਹਲੀ ਆ ਕਿਸੇ ਦੇ ਘਰੇ ਜਾਣ ਦੀ, ਉਹ ਛੇਤੀ ਕਾਹਲੀ ਆ। ਦੇਖਿਓ, ਆ ਦੇਖ, ਕੱਟੀ ਆ ਫਿਰ ਦੋ ਦੰਦ ਓਏ। ਫਿਰ ਕਹਿ ਦਿੰਦਾ ਅਗਲਾ ਇਹ ਮੋੜ ਵੀ ਹੈਪੀ ਐਂ ਕਹਿੰਦਾ, ਲੋਕ ਨਾ ਇਹੀ ਜਿਹੀਆਂ ਫੰਡਰ ਕੱਟੀਆਂ ਵੇਚੀ ਜਾਂਦੇ ਨੇ। ਮੈਂ ਤੁਹਾਨੂੰ ਦੁੱਧ ਦੇਖ, ਆ ਦੇਖੋ, ਆ ਦੇਖੋ, ਕਰੋ ਤਾਂ ਕੁਆਲਿਟੀ ਚੈੱਕ। ਤੁਰਦੀ ਐ ਫਿਰ, ਦੇਖੋ ਕੰਪੀਟੀਸ਼ਨ ਲੈਵਲ ਦੀ ਕੱਟੀ ਆ। ਇਹੀ ਜਿਹੀਆਂ ਕੱਟੀਆਂ ਯਾਰ ਫੰਡਰ ਵੇਚੀ ਜਾਂਦੇ ਨੇ ਡੂਢ ਡੂਢ ਲੱਖ ਦੀਆਂ, ਫਿਰ ਕੀ ਕਹੀਏ ਤੁਹਾਨੂੰ, ਹਨਾ। ਆ ਉਦੋਂ ਵੀਡੀਓ ਦੇਖ ਕੇ ਗੁੱਸਾ ਜਿਹਾ ਤਾਂ ਆਉਂਦਾ ਵੀ ਇਹ ਕਦੋਂ ਸੂਈ, ਕਦੋਂ ਦੁੱਧ ਰਲੀ, ਹਨਾ। ਆ ਦੇਖੋ, ਅਗਾੜੀ ਪਿਛਾੜੀ ਦੇ ਥਣ ਚੈੱਕ ਕਰ ਲਓ। ਬੰਦ ਕਰੀ ਅੰਦਰ ਨੂੰ ਕਿਰਾ। ਆ ਦੇਖ, ਪਹਿਲਾ ਸੂਆ ਝੋਟੀ ਸੂਈ ਹੋਈ ਆ। ਲੇਵੇ ਦੀ ਬਣਤਰ ਦੇਖ ਲਓ। ਕੱਦ ਤਾਂ ਨਹੀਂ ਬਾਹਲਾ ਵੱਡਾ, ਕਿਤੇ ਅਗਲਾ ਕਹੇ ਉੱਥੇ ਜਦੋਂ ਉਤਰੂਗੀ ਵੀ ਯਾਰ ਵੀਡੀਓ 'ਚ ਕਈ ਵਾਰੀ ਵੱਡੀ ਲੱਗਦੀ ਸੀ। ਦੁਬਾਰੇ ਲਿਆ ਮੋੜ ਕੇ, ਵੀ ਆ ਤਾਂ ਛੋਟੀ ਜੀ ਲਿਆ ਕੇ ਬੰਨਤੀ ਹੈ ਨਾ। ਉਹ ਗੱਲ ਤੁਸੀਂ ਨੋਟ ਕਰ ਲਿਓ ਵੀ ਕੱਦ ਤਾਂ ਨਹੀਂ ਬਾਹਲਾ ਵੱਡਾ, ਪਰ ਅੰਗ ਬਾਹਲੇ ਚੰਗਰੇ ਨੇ ਓਏ, ਬਾਹਲੇ ਚੰਦਰੇ ਅੰਗ ਲੱਗੇ ਹੋਏ ਨੇ ਕੱਟੀ ਨੂੰ। ਲੇਵਾ ਨਾ ਬਾਹਲਾ ਘੈਂਟ ਲੱਗਿਆ ਹੋਇਆ। ਸਿੰਗ ਦਿਖਾਈ ਕਰਾਂ।
ਉਹੀ ਗੱਲ ਆ, ਇਹਨੂੰ ਹਾਰ ਸ਼ਿੰਗਾਰ, ਜਿਹੜੀ ਚੀਜ਼ ਸੋਹਣੀ ਹੁੰਦੀ ਆ ਯਾਰ, ਉਹਨੂੰ ਹਾਰ ਸ਼ਿੰਗਾਰ ਦੀ ਲੋੜ ਨਹੀਂ। ਹਾਰ ਸ਼ਿੰਗਾਰ ਤਾਂ ਉਹੀ ਗੱਲ ਆ, ਬਣਾਵਟੀ ਚੀਜ਼ਾਂ ਵਾਸਤੇ ਹੁੰਦਾ, ਉਹੀ ਜੱਚਦੀ ਆ। ਉਹੀ ਗੱਲ ਆ, ਕਿਸੇ ਤੇ ਤਾਂ 100 ਵਾਲਾ ਕੱਪੜਾ ਜੱਚ ਜਾਂਦਾ ਪਾਇਆ ਹੋਇਆ, ਕਿਸੇ ਦੇ ਮੇਰੇ ਵਰਗੇ ਨੇ ਚਾਹੇ 10,000 ਵਾਲੇ ਪਾ ਦੋ, ਹਨਾ। ਉਹ ਚੀਜ਼ ਹੈ ਇਹ। ਆ ਦੇਖ, ਸਿਰਾ ਚੀਜ਼ ਆ ਓਏ। ਕੱਟੀ ਦੇ ਦਾਂਗੇ 1,22,000 ਦੀ। ਆ ਬੱਚਾ ਮਗਰ, 8-9 ਕਿਲੋ ਦੁੱਧ ਆ। ਇੱਕ ਗੱਲ ਤੁਹਾਨੂੰ ਮੈਂ ਦੱਸ ਦਿੰਨਾ ਵੀ ਜਿੰਨੇ ਦੀ ਇਹ ਸੱਜਰ ਵਿਕੂਗੀ ਅੱਜ, ਓਨੇ ਦੀ ਇਹ ਤੋਕੜ ਆ। ਜੇ ਕੋਈ ਅਗਲੇ ਸੂਏ ਸਾਂਭ ਕੇ ਵੇਚਦਾ ਤਾਂ ਝੋਟੀ ਐ ਲਾ ਲਓ ਵੀ 1.5 ਲੱਖ ਤੋਂ ਬਾਹਰ ਤਾਂ ਨਾ ਕਿਸੇ ਨੂੰ ਮਰਜ਼ੀ ਰੱਸਾ ਫੜਾ ਦਿਓ, ਤੋਕੜ ਲਿਆ, ਕਿਸੇ ਨੂੰ ਮਰਜ਼ੀ ਰੱਸਾ ਫੜਾ ਦਿਓ, 1.5 ਲੱਖ ਦਾ ਐ ਲਾ ਲਓ ਵੀ ਇਹ ਤੁਸੀਂ ਤੋਕੜੇ ਲੈ ਲਈ। ਸੱਜਰ ਨਾਲੇ ਸਾਰੀ ਕਰਸਾਹ ਦੁੱਧ ਪਿਲਾਊਗੀ, ਨਾਲੇ ਵਾਧੇ ਵਾਲੀ ਆ। ਆਹ ਤੋਹਫਾ ਵੀ ਤੁਹਾਨੂੰ ਦਿਖਾਦਾ ਵੀ 6.5 ਮਹੀਨੇ ਦੀ ਗੱਭਣ ਆ, ਸਿਰਾ ਚੀਜ਼ ਆ। ਆ ਦੇਖੋ, ਸਿੰਗ ਚੈੱਕ ਕਰਿਓ ਓਏ, ਮੂੰਹ ਦੇਖਿਓ, ਕੋਈ ਗੱਲ ਨਹੀਂ, ਉਹ ਚੀਜ਼ਾਂ ਨੇ ਨਹੀਂ ਰਲਦੀਆਂ ਯਾਰ, ਹਨਾ। ਬ੍ਰਾਂਡ ਪੀਸ ਨੇ। ਐਂ ਨੂੰ ਲੈ ਚੱਲ ਥੋੜਾ ਜਿਹਾ, ਇਹ ਤੋਂ ਬਾਜਰੀ ਪਈ ਆ ਆਪਣੀ, ਬਾਜਰੀ ਬਾਜਰੀ ਕਰਕੇ, ਹਨਾ। ਆ ਦੇਖ, ਤੋਕੜ ਦਾ ਹਰੇਕ ਕਹਿੰਦਾ, ਪਰ ਬ੍ਰਾਂਡ ਪੀਸ ਐ ਨੇ ਫਿਰ ਉਹੀ ਗੱਲ। ਲਿਆ ਬਈ, ਰੀਜਨਲ ਸਿੰਗ ਆ, 6.5 ਮਹੀਨੇ ਦੀ ਗੱਭਣ ਆ, ਵੱਡੀ ਝੋਟੀ ਆ। ਸਿੰਗ ਦੀ ਗੱਲ ਕਰ ਲਾਂ, ਐਨ ਰੀਜਨਲ ਜਾਤ ਨਸਲ ਵਾਲੀ। ਬੰਦ ਪੋਲੀ ਪੋਲੀ ਚਵਾਈ, 6 ਤੋਂ 7 ਕਿਲੋ ਦੁੱਧ। ਇੱਕ ਗੱਲ ਮੈਂ ਫਿਰ ਤੁਹਾਨੂੰ ਹੋਰ ਦੱਸ ਦਿੰਨਾ, ਅੱਜ ਕੱਲ ਕੱਟੀਆਂ ਦੀ ਵੀਡੀਓ ਦਾ ਰਿਵਾਜ ਹੋ ਰਿਹਾ ਹੈ ਨਾ, ਜਿਹੜੀ ਕੱਟੀ ਇਹਦੇ ਮਗਰ ਆ, ਇਹੀ ਜਿਹੀਆਂ ਕੱਟੀਆਂ ਦਾ ਲੋਕ 30 ਤੋਂ 35,000 ਰੁਪਇਆ ਮੰਗਦੇ ਨੇ, ਐਡੀ ਵੱਡੀ ਕੱਟੀ ਆ। ਪਰ ਅੱਜ ਆਪਾਂ ਤੁਹਾਨੂੰ ਝੋਟੀ ਦੇ ਨਾਲੇ ਦੇ ਦਾਂਗੇ। ਬਾਹਲੀ ਚੰਗੀ ਕੱਟੀ ਆ ਯਾਰ। 20,000 ਦੀ ਆਪਾਂ ਕੱਟੀ ਵੀ ਰੱਖ ਲਾਂਗੇ ਜੇ ਕੋਈ ਛੱਡ ਕੇ ਜਾਣਾ ਚਾਹੁੰਦਾ। ਝੋਟੀ ਦੇਵਾਂਗੇ 1,15,000 ਦੀ, ਕੱਲੀ ਝੋਟੀ ਦੇ ਦਾਂਗੇ 95,000 ਦੀ। ਜਿਹੜਾ ਕੋਈ ਭਰਾ ਸੱਜਣ ਕਈ ਵਾਰੀ ਕੱਲੀ ਮਿਲਦੀ ਕੱਟੀ ਤੇ ਇਹ ਦੋਨੋਂ ਡੰਗ ਆ। ਕੱਟੀ ਦੀ ਦੇਖ ਲਓ, ਜੱਤਲ ਕੱਟੀ ਆ ਪਿੱਛੇ ਪੂਰੀ। 20,000 ਦੀ ਆਪਾਂ ਇਹ ਕੱਟੀ ਵੀ ਰੱਖ ਲਾਂਗੇ। ਕਈ ਵਾਰੀ ਅਗਲਾ ਕਹਿੰਦਾ ਵੀ 6.5 ਮਹੀਨੇ ਤਾਂ ਗੱਭਣ ਹੋ ਰਹੀ ਆ, ਹਨਾ। ਲੈ ਦੂਜੀ ਲਿਆ, ਦੂਜੀ ਪਿੱਛੇ ਵੀ ਕੱਟੀ ਆ। ਇਹਦਾ ਫਿਰ ਐਂਡ ਗੱਲਬਾਤ ਆ, ਇਹਦਾ ਤੁਸੀਂ ਦੱਸੋਗੇ ਯਾਰ ਵੀ ਕੀ ਕੁਆਲਿਟੀ ਆ। ਐਡੀ ਵੱਡੀ ਝੋਟੀ, ਉਹੀ ਗੱਲ ਆ, ਮੇਲੇ 'ਚ ਅਗਲਾ 4-4 ਲੱਖ ਮੰਗਦਾ ਮੰਡੀ 'ਚ ਜਦੋਂ ਇਹੀ ਜਿਹੀ ਝੋਟੀ ਖੜੀ ਹੁੰਦੀ ਆ। ਲਿਆ ਕੇ ਨਾ ਪਿੱਛੇ ਇਹਦੇ ਵੀ ਕੱਟੀ ਆ, ਇਹ ਵੀ 6.5 ਮਹੀਨੇ ਦੀ ਗੱਭਣ ਆ। ਇਹ ਵੀ 5 ਤੋਂ 6 ਕਿਲੋ ਦੁੱਧ ਦਿੰਦੀ ਆ, ਉਹ ਵੀ 6 ਕਿਲੋ ਦੁੱਧ ਦਿੰਦੀ ਆ, ਪਰ ਹੈ ਦੋਨੋਂ ਕੋਕਾ ਪੀਸ ਹੀ। ਆ ਦੇਖ, ਆ ਦੇਖ, ਜਦੋਂ ਤੁਰਦਾ ਨਾ ਲਵੇ ਸੱਤੂ, ਐ ਤੁਰਦਾ ਜਿਵੇਂ ਕੋਈ ਝੋਟੇ ਨੂੰ ਲਈ ਜਾਂਦਾ ਹੋਵੇ, ਬਾਹਲੀ ਵੱਡੀ ਆ। ਆ ਦੇਖੋ, ਆ ਦੇਖ, ਆ ਦੇ, ਜਿਹੜੇ ਕਹਿੰਦੇ ਨੇ ਯਾਰ ਵੀ ਵੱਡੀ ਝੋਟੀ ਲੈਣੀ ਆ ਤੋਕੜ, ਫਿਰ ਅੱਜ ਫਿਰ ਸਿਰੇ ਵਾਲੇ ਸੱਪ ਆਏ ਹੋਏ ਨੇ, ਸਿਰੇ ਵਾਲੇ ਸੱਪ। ਆ ਦੇ, ਉਰੇ ਲਿਆ ਲਿਆ, ਇਹਦੇ ਅਗਾੜੀ ਪਿਛਾੜੀ ਦਿਖਾ ਦਾਂ। ਦੇਖਿਓ, ਆ ਦੇਖਿਓ, ਆ ਦੇਖ, ਇਹ ਸਿਰਾ ਚੀਜ਼ਾਂ ਨੇ, ਸਿਰਾ ਚੀਜ਼ਾਂ ਵੱਡੀਆਂ ਵੱਡੀਆਂ। ਤਾਂ ਝੋਟੀ ਦਾ ਕੋਈ ਲੇਖ ਹੀ ਨਹੀਂ ਯਾਰ ਇਹਦਾ। ਵੈਸੇ ਓਰੀਜਨਲ ਸਿੰਗ ਤੋਂ ਲੈ ਕੇ ਐਨ ਸਾਰੀ ਰੀਜਨਲ ਆ। ਦੇਖੋ, ਝੋਟੀ ਦੇਵਾਂਗੇ 1,32,000 ਦੀ ਸਮੇਤ ਕੱਟੀ। ਕੱਟੀ ਵੀ ਦਿਖਾ ਦਾਂ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਇਹੀ ਜਿਹੀਆਂ ਕੱਟੀਆਂ ਦਾ ਅਗਲਾ 30-30 ਹਜ਼ਾਰ ਮੰਗ ਲੈਂਦਾ। ਆਹ ਦੇਖੋ, ਸਮੇਤ ਕੱਟੀ 1,32,000 ਦੀ ਝੋਟੀ ਦੇਵਾਂਗੇ ਤੇ ਮੁੱਲ ਤੁਹਾਨੂੰ ਵੀਡੀਓ 'ਚ ਦੱਸਤੇ। ਜਿਹੜੇ ਭਰਾ ਨੂੰ ਕੋਈ ਚਾਹੀਦੀ ਹੋਈ ਤਾਂ ਨੰਬਰ ਸਕਰੀਨ ਤੇ ਕਰ ਲਿਓ ਸੰਪਰਕ। ਅਗਲੀ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ, YouTube ਤੇ ਕਰ ਲਓ ਸਬਸਕ੍ਰਾਈਬ, Instagram ਤੇ ਵੀ ਕਰ ਲਿਓ ਫੋਲੋ। ਠੀਕ ਹੈ ਜੀ, ਧੰਨਵਾਦ ਵੀ।